ਲਓ ਬਾਈ ਮਿੱਤਰੋ, ਸਤਿ ਸ਼੍ਰੀ ਅਕਾਲ ਜੀ ਬਾਈ, ਕੀ ਹਾਲ ਚਾਲ ਆ? ਹੋਰ ਸਾਰੇ ਭਰਾ ਠੀਕ ਠਾਕ ਹੋਣਗੇ? ਲਓ ਬਾਈ ਮਿੱਤਰੋ, ਸਪਰੇਅ ਕਰਨ ਨੂੰ ਖਾਲੇ ਖੂਲੇ ਭਰਨ ਲੱਗੇ ਪਏ ਆ। ਮੋਟਰ ਚਲਾਈ ਸੀ ਖਾਲਾ ਭਰਨ ਨੂੰ ਇਧਰੋਂ ਚਾਚੇ ਦੀ, ਤੇ ਇਹ ਆਪਾਂ ਭਰ ਕੇ ਖਾਲਾ। ਤੇ ਮੌਸਮ ਤਾਂ ਬਾਈ ਉੱਤੋਂ ਆਹ ਕੁਛ ਹੀ ਆ, ਪਰ ਸਪਰੇਅ ਮੌਕੇ ਦੀ ਆ। ਤੇ ਇੱਧਰ ਨੂੰ ਤਾਂ ਸਾਫ਼ ਜਿਹਾ ਹੁੰਦਾ ਹੁੰਦਾ, ਪਰੇ ਜੇ ਤਾਂ ਉੱਤੋਂ ਖੜਾ ਹੀ ਆ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਆ? ਹੋਰ ਸਾਰੇ ਭਰਾ ਠੀਕ ਠਾਕ ਹੋਣਗੇ? ਲਓ ਬਾਈ ਜੀ, ਆਪਾਂ ਕਰਨ ਲੱਗੇ ਆ vlog ਦੀ ਸਟਾਰਟਿੰਗ। ਲਓ ਬਾਈ, ਆਹ ਝੋਨੇ ਤਾਂ ਆ ਜਾਣਗੇ 10-15 ਦਿਨਾਂ ਨੂੰ। ਆਪਣਾ ਝੋਨਾ ਹਜੇ ਟਾਈਮ ਲਊਗਾ ਬਾਈ, ਡਿੱਗ ਵੀ ਵਾਹਵਾ ਪਿਆ ਉਹ ਤਾਂ। ਤੇ ਜੋਤ ਨੂੰ ਲਿਆਇਆ ਸੀ ਨਾਲ, ਜੋਤ ਨੂੰ ਮੈਂ ਕਿਹਾ ਚੱਲ ਯਾਰ ਸਪਰੇਅ ਛਿੜਕਣੀ ਆ ਤੇ ਖਾਲਾ ਭਰ ਲਈਏ। ਉਹ ਬਾਈ ਆਈਂ ਵਿਛ ਗਿਆ ਆਹ ਕਿਆਰਾ, ਪਰਲਾ ਵੀ ਆ। ਧੁੱਪਾਂ ਧਾਪਾਂ ਲੱਗਣ ਦਾ ਕੋਈ ਮੂੰਹ ਸਿਰ ਬਣੇ ਇਹਦਾ ਕੋਈ, ਨਹੀਂ ਥੱਲਿਓਂ ਗਲ ਜੂ ਇਹ। ਸਪਰੇਅ ਕਰਨ ਗੁਰੀ ਵਰਗੇ ਆ ਗਏ ਆ ਤੇ ਸਪਰੇਅ ਦਾ ਨਿਬੜ ਜੂ ਅੱਜ, ਤੇ ਫੇਰ ਇਹਦੇ ਵਿਹਣੇ ਪੋਲੀਆਂ ਜਿਹੀਆਂ ਬੰਨ੍ਹ ਕੇ ਜੇ ਖੜਾ ਹੋ ਗਿਆ ਤਾਂ ਕੋਈ ਵੇਖ ਲੈਂਦੇ ਆ ਹੱਲ ਕਰਕੇ, ਤੇ ਨਹੀਂ ਤਾਂ ਫਿਰ
ਧੁੱਪਾਂ ਤਾਂ ਲੱਗਣਗੀਆਂ।
ਡਿੱਗ ਹੀ ਬਹੁਤ ਜ਼ਿਆਦਾ ਪਿਆ, ਇੱਧਰਲਾ ਵੀ ਤੇ ਉੱਧਰਲਾ ਵੀ। ਲਓ ਬਈ ਮਿੱਤਰੋ, ਲੈ ਲਿਆ ਰੱਬ ਦਾ ਨਾਂ ਇਹਨਾਂ ਨੇ। ਤੇ ਝੋਨਾ ਥੋੜਾ ਜਿਹਾ ਖਰਾਬ ਹੀ ਕਰ ਗਿਆ, ਡਿੱਗ ਪਿਆ। ਨਾਲੇ ਰੇਹ ਵੀ ਬਹੁਤ ਘੱਟ ਪਾਈ, ਸਵਾ ਕੁ ਦੋ ਗੱਟੇ ਹੀ ਪਾਏ ਆ। ਤੇ ਚੱਲ ਪਿਆ, ਲੱਗ ਪਿਆ ਬਈ ਛਿੜਕਣ, ਮੌਕੇ ਦੀ ਸਪਰੇਅ ਆ, ਛਿੜਕ ਕੇ ਨਿਬੇੜੀਏ ਕੰਮ।
ਜਿਹੜੀ ਆਹ ਗੂੜ ਕਿੱਥੇ ਪਾਈ ਆ ਤੂੰ?
ਲਓ ਬਈ ਮਿੱਤਰੋ, ਵਾਹਿਗੁਰੂ ਸੱਚੇ ਪਾਤਸ਼ਾਹ ਮਾਲਕਾ, ਮਿਹਰ ਬਖਸ਼ੀਂ ਦਾਤਿਆ। ਬਈ ਮਿੱਤਰੋ, ਉਧਰ ਆਂਦੀ ਹੈ ਛਿੜਕ ਤੇ ਇੱਧਰ ਲੱਗ ਪਏ ਆ। ਤੇ ਇਹ ਦਵਾਈ ਦਵੂਈ ਪਾਤੀ ਇਹਨਾਂ ਨੂੰ, ਇੱਕ ਘੋਲੀ ਜਾਂਦੇ ਆ। ਤੇ ਉਹ ਤਾਂ ਬਈ ਹੋ ਉੱਥੇ ਤਾਂ ਜਿੱਥੋਂ ਛੱਪੜ ਦਾ ਪਾਣੀ ਲੰਘਿਆ, ਉੱਥੋਂ ਤਾਂ ਜਮਾਂ ਵਿਛ ਹੀ ਗਿਆ। ਤੇ ਆ ਮਾਲਕ ਦੀ ਮਿਹਰ ਨਾਲ ਸੈੱਟ ਆ, ਹੁਣ ਬਚਤ ਰਵੇ, ਧੁੱਪਾਂ ਧਾਪਾਂ ਲੱਗਣ ਤੇ ਕੀ ਆ, ਸਿਰ ਜਿਹਾ ਚੱਕ ਹੀ ਆਵੇ।
ਲਓ ਬਈ ਮਿੱਤਰੋ, ਸਪਰੇਅਰ ਲਾ ਕੇ ਦੇ ਆਏ ਸੀਗੇ ਤੇ ਇੱਧਰ ਵਾੜਿਆਂ ਦੇ ਰਾਹ ਨਹੀਂ ਛਿੜਕੀ ਜਾਂਦੇ ਆ। ਤੇ ਲਓ ਬਾਈ, ਇਹਨੇ ਵੀ ਲਾ ਲਿਆ ਆਂਡਾ। ਇਹਨੇ ਸਾਰਿਆਂ ਤੋਂ ਲੇਟ ਇਹਨੇ ਲਾਇਆ, ਦੂਜਿਆਂ ਨੂੰ ਤਾਂ ਦੋ ਦੋ ਤਿੰਨ ਤਿੰਨ ਹੋ ਗਏ ਉਹਨਾਂ ਨੂੰ ਤਾਂ ਲਾਇਆ ਨੂੰ, ਤੇ ਇਹਨੇ ਸਾਰਿਆਂ ਤੋਂ ਲੇਟ ਲਾਏ ਆ। ਤੇ ਸਪਰੇਅ ਦੀ ਟੈਨਸ਼ਨ ਵੀ ਮੁੱਕ ਗਈ ਆਪਣੀ। ਲਓ ਬਈ ਮਿੱਤਰੋ, ਨਹਾ ਧੋ ਲਏ ਆ ਤੇ ਦਾਣਾ ਪਾਣੀ ਕਬੂਤਰਾਂ ਨੂੰ ਜੋਤ ਪਾਈ ਜਾਂਦਾ ਬਾਈ। ਮੈਂ ਤਾਂ ਕਿਉਂਕਿ ਸਪਰੇਅ ਕਰ ਦਈਏ ਤੇ ਨਹਾਉਣ ਲੱਗ ਪਿਆ। ਤੇ ਆਹ ਬੱਚੇ ਵੀ ਪਾਉਣ ਵਾਲੇ ਬਸ, ਆਹ ਵੀ ਪਾਉਣ ਵਾਲੇ ਹੋ ਜਾਣੇ ਆ। ਤੇ ਲਓ ਬਈ ਮਿੱਤਰੋ, ਆਹ ਬੱਚਿਆਂ ਨੇ ਵੀ ਮਾਰ ਲਈ ਇਹ ਨਿਗਾਹ। ਉਹ ਬੱਚਾ ਸਾਹਮਣੇ ਹੀ ਵਾਵਾ ਆ, ਦੋਵੇਂ ਹੀ ਵਾਵਾ। ਚਲੋ ਬਾਈ, ਹੁਣ ਹੌਲੀ ਹੌਲੀ ਵੀਰ ਬਣ ਕੇ ਯਾਰ ਸਪੋਰਟ ਕਰਿਆ ਕਰੋ, ਭਰਾ ਬਣ ਕੇ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਉਹੀ 15-20 ਵਿਊਆਂ ਤੀਕਰ ਹੀ ਖੜਾ, ਸਾਲ ਹੋ ਗਿਆ, ਸਾਲ ਸਵਾ ਸਾਲ ਹੋ ਗਿਆ ਚੈਨਲ ਬਣਾਏ ਨੂੰ। ਤੇ ਲਓ ਬਾਈ, ਸਪਰੇਅ ਆਪਾਂ ਕਰਤੀ ਆ। ਸਪਰੇਅ ਦਾ ਮੇਨ ਕੰਮ ਸੀਗਾ ਤੇ ਸਪਰੇਅ ਦਾ ਨਿਬੇੜਤਾ ਤੇ ਟੈਨਸ਼ਨ ਮੁੱਕ ਗਈ, ਕਿਉਂਕਿ ਬਈ ਮੌਕੇ ਦੀ ਸਪਰੇਅ ਸੀ, ਸਪਰੇਅ ਜ਼ਰੂਰੀ ਸੀਗੀ। ਤੇ ਆਹ ਜੋੜੀਆਂ ਵੀ ਆਂਡੇ ਲਾ ਲਏ। ਬਈ ਮਿੱਤਰ, ਇਹਨਾਂ ਦੀਆਂ ਚੁੰਝਾਂ ਵੱਢ ਦਈਏ, ਆਪਦੇ ਬੱਚਿਆਂ ਦੇ ਖਾਂਦੇ ਆ ਖੰਭ। ਤੇ ਆਹ ਘੋਨੇ ਹੀ ਕੀਤੇ ਪਏ ਆ ਬਾਈ, ਘੋਨੇ ਹੀ ਕੀਤੇ ਪਏ ਆ ਭਰਾ, ਆਹ ਘੋਨੇ ਕੀਤੇ ਪਏ ਆ ਬੱਚੇ। ਤੇ ਹੁਣ ਇਹਨਾਂ ਦਾ ਕਰਦੇ ਆ ਅਸੀਂ। ਲਓ ਬਈ ਮਿੱਤਰੋ, ਪਸ਼ੂਆਂ ਨੂੰ ਪੱਠੇ ਦੂਰੀ ਪਾ ਦਈਏ ਤੇ ਇਹਨਾਂ ਨੂੰ ਪਾਣੀ ਧਾਣੀ ਪਿਆ ਕੇ ਫੇਰ ਬਾਈ ਦੂਰੀ ਪਾਵਾਂਗੇ। ਤੇ ਬਾਈ ਝੋਨੇ ਤੇ ਸਪਰੇਅ ਕਰਤੀ ਅੱਜ, ਮੇਨ ਆਪਣਾ ਕੰਮ ਉਹੀ ਸੀਗਾ। ਤੇ ਇਹਦੇ ਚ ਬਾਈ ਕਬੂਤਰੀਆਂ, ਉਹ ਬਿੱਲੀ ਬੈਠੀ ਖੜੀ ਆ ਖੁੱਡੇ ਤੇ ਬਾਈ, ਆਹ ਖੜੀ, ਇਹ ਕਿੱਧਰ ਗਈ? ਆਹ ਖੜੀ। ਤੇ ਇਹਦੇ ਚ ਬਾਈ ਕਬੂਤਰੀਆਂ ਪੱਠੀਆਂ ਐਤਕੀ ਦੀਆਂ। ਲਓ ਬਾਈ, ਆਹ ਪੰਜ ਕਬੂਤਰੀਆਂ ਇਹ ਰੋਕੀਆਂ ਹੋਈਆਂ ਬਾਈ, ਦੋ ਬਾਜੀ ਛੁੱਟੀਆਂ ਇਹਨਾਂ ਚੋਂ, ਤਿੰਨ ਹੋਰ ਰੋਕੀਆਂ ਹੋਈਆਂ। ਤੇ ਦਿਨ ਬਾਈ ਕੱਲ੍ਹ ਨੂੰ ਵਧੀਆ ਲੱਗੇ ਤਾਂ ਕਬੂਤਰ ਜਿਹੜੇ ਬੱਚੇ ਉਹ ਛੱਡਾਂਗੇ, ਕੱਢਾਂਗੇ ਬਾਹਰ। 2 ਦਿਨ ਹੋ ਗਏ ਬਾਈ, ਦਿਨ ਹੀ ਨਹੀਂ ਲੱਗਿਆ। ਹੋ ਜਾਂਦੀ ਬਾਈ ਬਿੱਲੀ। 2 ਦਿਨ ਹੋ ਗਏ ਬਾਈ, ਦਿਨ ਹੀ ਨਹੀਂ ਲੱਗੇ ਚੱਜ ਦੇ।
ਤੇ ਬਾਈ ਮੱਕ ਤੇ ਵੀ ਅੱਜ ਸਪਰੇਅ ਮਾਰਤੀ, ਵੈਸੇ ਤਾਂ ਪਰਸੋਂ ਚੌਥੇ ਵੀ ਮਾਰਤੀ ਸੀ, ਅੱਜ ਫੇਰ ਮਾਰਤੀ ਆ। ਤੇ ਝੋਨਾ ਬਾਈ ਵਾਹਵਾ ਥਾਂ ਵਾਹਵਾ ਡਿੱਗ ਪਿਆ ਆਪਣਾ ਤਾਂ, ਫੁੱਲ ਹੀ ਡਿੱਗ ਪਿਆ। ਤੇ ਝੋਨਾ ਸੀ ਵੀ ਅਜੇ, ਜੇ ਤਾਂ ਅੱਧ ਪੱਕਿਆ ਜਿਹਾ ਹੋਵੇ, ਪੱਕਿਆ ਹੋਵੇ ਝੋਨਾ, ਫੇਰ ਇੰਨਾ ਡਰ ਨਹੀਂ ਹੁੰਦਾ ਗਾ। ਲਓ ਬਈ ਮਿੱਤਰੋ, ਝੋਨਾ ਆਪਣਾ ਨਾ ਆਹ ਪਾਸਿਓਂ ਤਾਂ ਬਈ ਬਾਹਲਾ ਹੀ ਡਿੱਗ ਪਿਆ, ਨਜਾਇਜ਼ ਜ਼ਿਆਦਾ ਹੀ ਕੰਮ ਖਰਾਬ ਹੀ। ਇਹਨੂੰ ਵੇਹਨੇ ਆ, ਜੇ ਕੋਈ ਇਲਾਜ ਹੋ ਗਿਆ ਤਾਂ, ਬੰਨ੍ਹ ਬੱਝਿਆ ਬੁੱਝ ਗਿਆ ਤਾਂ ਬੰਨ੍ਹ ਬੁੰਨ ਲਵਾਂਗੇ, ਖੜ੍ਹਾ ਜਿਹਾ ਕਰ ਲਾਂਗੇ ਦਿਹਾੜਕੇ ਦੂੜਕੇ ਪਾ ਕੇ, ਜੇ ਕੋਈ ਮਸਲਾ ਹੱਲ ਹੋ ਗਿਆ ਤਾਂ। ਲਓ ਬਈ, ਇੱਧਰਲਾ ਝੋਨਾ ਤਾਂ ਆਪਣਾ ਵਾੜਾ ਕਿਸ਼ਨਪੁਰੇ ਵਾਲੇ ਰੋਡ ਵਾਲਾ ਤਾਂ ਬਈ ਡਿੱਗਿਆ ਡਿੱਗਿਆ ਸੀਗਾ, ਹਨਾ। ਤੇ ਬਈ ਆ ਵਾਟਰ ਵਰਕਸ ਵਾਲੀ ਝੋਨੇ 'ਚ ਵੀ ਵਾਹਵਾ ਡਿੱਗ ਪਿਆ। ਵੇਹਨੇ ਆ ਜੇ ਕੋਈ ਮਸਲਾ ਹੱਲ ਹੋ ਗਿਆ, ਦਿਹਾੜਕੇ ਦੂੜਕੇ ਮਿਲ ਗਏ ਤਾਂ ਖੜ੍ਹਾ ਕਰ ਲਾਂਗੇ ਬਈ। ਆ ਵੀ ਆਏ, ਇਹ ਵੀ ਬਹੁਤ ਜ਼ਿਆਦਾ ਨੁਕਸਾਨ ਹੋਇਆ ਬਈ। ਜਾਂ ਤਾਂ ਝੋਨਾ ਹੀ ਬਹੁਤ ਭਾਰਾ ਸੀਗਾ, ਰੇਹ ਵੀ ਨਹੀਂ ਕੋਈ ਖਾਸ ਪਾਈ ਬਈ। ਤੇ ਬਾਕੀ ਬਈ ਜੋ ਮਾਲਕ ਨੇ ਦੇਣਾ। ਆ ਵੀ ਬਈ ਤਕਰੀਬਨ ਸਾਰੇ ਵਾਂਗੂ ਡਿੱਗ ਪਿਆ, ਬਹੁਤ ਡਿੱਗਿਆ ਵੀ ਐਂ ਜਮਾਂ ਵਿੱਚ ਹੀ ਵੜ ਗਿਆ। ਲਓ ਬਾਈ ਜੀ, ਸੂਏ ਤੇ ਆਏ ਸੀ ਆਪਾਂ ਪਾਣੀ ਲੈਣ ਤੇ ਸੂਆ ਬਾਈ ਸੁੱਕ ਗਿਆ, ਕਿਉਂਕਿ ਮੌਸਮ ਖਰਾਬ ਸੀ, ਟੁੱਟਣ ਟਾਟਣ ਦਾ ਵੀ ਡਰ ਰਹਿੰਦਾ। ਤੇ ਜੋਤ ਇੱਧਰ ਭਰੀ ਜਾਂਦਾ ਪਾਣੀ, ਆਪਾਂ ਪਾਣੀ ਲੈਣ ਆਏ ਸੀਗੇ। ਕੁੱਤਾ ਫਿਰਦਾ ਵੇ। ਲਓ ਬਈ ਮਿੱਤਰੋ, ਕੱਲ੍ਹ ਨੂੰ ਬਾਈ ਦਿਨ ਵਧੀਆ ਲੱਗਿਆ ਤਾਂ ਜਾਨਵਰ ਕੱਢਾਂਗੇ ਬਾਹਰ। ਚਲੋ ਬਾਈ ਜੀ ਠੀਕ ਆ, ਹੁਣ ਆਪਾਂ ਕਰਨ ਲੱਗੇ ਆਂ ਵਲੌਗ ਦੀ ਸਮਾਪਤੀ। ਮਿਲਦੇ ਆਂ ਤੁਹਾਨੂੰ ਅਗਲੇ ਵਲੌਗ 'ਚ। ਮੇਰਾ ਭਰਾ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਵੀਰ ਬਣ ਕੇ ਯਾਰ, ਨਾ ਸਪੋਰਟ ਕਰਿਆ ਕਰੋ ਭਰਾ ਬਣੇ। ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਤੇ ਕੱਲ੍ਹ ਨੂੰ ਬਾਈ ਜਾਨਵਰ ਕੱਢਾਂਗੇ ਬਾਹਰ। ਸਪਰੇਅ ਦਾ ਮੁੱਕ ਗਿਆ, ਸਪਰੇਅ ਦੀ ਜ਼ਿਆਦਾ ਟੈਨਸ਼ਨ ਸੀ ਆਪਾਂ ਨੂੰ। ਤੇ ਬਾਈ ਝੋਨਾ ਆਪਣਾ ਬਹੁਤ ਡਿੱਗ ਪਿਆ। ਚਲੋ ਬਾਈ ਜੀ ਠੀਕ ਆ, ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ, ਭੁੱਲ ਚੁੱਕ ਦੀ ਖਿਮਾ। ਜਾਲ ਦੇ ਵਿੱਚ ਵੀ ਨਹੀਂ ਜਾਨਵਰ।